ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਜਨਾਲਾ ਖੇਤਰ ਦੇ ਅਧੀਨ ਆਉਂਦੇ ਹੜ੍ਹ ਪੀੜਤ ਪਰਿਵਾਰਾਂ ਦੇ ਲਈ ਰਾਹਤ ਸਮੱਗਰੀ ਦਾ ਪਾਇਆ ਯੋਗਦਾਨ, ਜਿਸ ਵਿੱਚ ਸਥਾਨਕ ਗੁੱਜਰਪੁਰਾ ਵਿਖੇ ਮੈਡੀਕਲ ਕੈਂਪ ਵੀ ਲਗਾਇਆ ਗਿਆ ਅਤੇ ਹਰ ਤਰ੍ਹਾਂ ਦੀ ਮੈਡੀਕਲ ਸੁਵਿਧਾ ਉਪਲਬਧ ਕਰਾਈ ਗਈ। AV Punjab News ਦੀ ਖਾਸ ਰਿਪੋਰਟ।
ਹਾਂਜੀ ਸਰ, ਅੱਜ ਜਗ੍ਹਾ ਜਗ੍ਹਾ ਤੇ ਹੜ੍ਹ ਪੀੜਤਾਂ ਦੇ ਦਿੱਲੀ ਕਮੇਟੀ ਵੱਲੋਂ ਲੰਗਰ ਲਗਾਏ ਜਾ ਰਹੇ ਆ, ਕੀ ਕਹਿਣਾ?
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਅਜਨਾਲੇ ਹਲਕੇ ਦੇ ਵਿੱਚ ਜੋ ਸੇਵਾ ਚੱਲ ਰਹੀ ਹੈ, ਕੱਲ ਵੀ ਅਸੀਂ ਵੋਟ ਦੇ ਉੱਤੇ ਜਾ ਕੇ ਵੀ ਉਹਨਾਂ ਪਿੰਡਾਂ ਦੇ ਵਿੱਚ ਵੀ ਗਏ ਜਿੱਥੇ ਕਿ ਬਿਲਕੁਲ ਰਸਤਾ ਨਹੀਂ ਸੀ ਜਾਣਦਾ। ਕੱਲ ਵੀ ਉੱਥੇ ਲੰਗਰ ਵੰਡ ਕੇ ਆਏ ਆ। ਅੱਜ ਵੀ ਇੱਥੇ ਮੈਡੀਕਲ ਦੇ ਫ੍ਰੀ ਕੈਂਪ ਲਗਾਏ ਜਾ ਰਹੇ ਆ, ਜਿੱਥੇ ਡਾਕਟਰਸ ਚੈੱਕਅਪ ਕਰ ਰਹੇ ਆ, ਨਾਲ ਹੀ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ, ਉੱਥੇ ਨਾਲ ਹੀ ਰਸਦ ਲੰਗਰ ਉਹ ਵੀ ਨਾਲ ਨਾਲ ਜਿਹੜੇ ਲੋੜਵੰਦਾਂ ਨੂੰ ਵਰਤਾਇਆ ਜਾ ਰਿਹਾ, ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਆ। ਔਰ ਨਾਲ ਹੀ ਬੱਚਿਆਂ ਨੂੰ ਅਸੀਂ ਨੌਜਵਾਨਾਂ ਨੂੰ ਟਰੈਕ ਸੂਟ ਜਿਹੜੇ ਆ ਉਹ ਵੀ ਵੰਡ ਰਹੇ ਆ। ਤੇ ਇਹ ਸਾਰੀ ਜਿਹੜੀ ਰਾਹਤ ਸਮਗਰੀ ਆ ਦਿੱਲੀ ਦੀ ਸੰਗਤ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਈ ਆ। ਦਵਾਈਆਂ ਵੀ ਜਿਹੜੀਆਂ ਸਾਰੀਆਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੁਹੱਈਆ ਕਰਾਈਆਂ ਗਈਆਂ। ਸੋ ਇਸ ਵੇਲੇ ਗੁੱਜਰਪੁਰਾ ਪਿੰਡ ਜੋ ਕਿ ਅਜਨਾਲੇ ਹਲਕੇ ਦੇ ਵਿੱਚ ਪੈਂਦਾ ਹੈ, ਉਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ। ਸਾਡਾ ਇੱਥੇ ਮੈਡੀਕਲ ਕੈਂਪ ਜਿਹੜਾ ਉਹ ਲੱਗੇਗਾ, ਨਾਲ ਹੀ ਅਸੀਂ ਬੱਚਿਆਂ ਨੂੰ ਸਾਰੀ ਜੋ ਟਰੈਕ ਸੂਟ ਹੈ ਉਹ ਵੀ ਇੱਥੇ ਵੰਡਣੇ ਆ ਹੁਣੇ। ਸੋ ਇਹ ਸਾਰੀ ਜਿਹੜੀ ਐਕਸਰਸਾਈਜ਼ ਹੈ ਇਸ ਕਰਕੇ ਕੀਤੀ ਜਾ ਰਹੀ ਹੈ ਤਾਂ ਕਿ ਜੋ ਨੁਕਸਾਨ ਹੋਇਆ ਉਹਦੀ ਕਿਤੇ ਨਾ ਕਿਤੇ ਭਰਪਾਈ ਤੇ ਇੱਕਦਮ ਨਹੀਂ ਕੀਤੀ ਜਾ ਸਕਦੀ ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ, ਪਰ ਜੋ ਇਮੀਡੀਏਟ ਜੋ ਰਾਹਤ ਦਿੱਤੀ ਜਾ ਸਕਦੀ ਆ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤੀ ਜਾ ਰਹੀ ਹੈ।
ਟੀਮ ਹੈ ਜੀ ਇੱਥੇ ਹੋਈ ਹੈ?
ਹਾਂਜੀ।
ਕਿੰਨੇ ਡਾਕਟਰਾਂ ਦੀ ਟੀਮ ਆਈ ਹੈ?
ਡਾਕਟਰ ਜੀ ਸਾਡੇ ਇੱਥੇ ਦੋ ਡਾਕਟਰ ਹੈ, ਉਹਨਾਂ ਦੇ ਨਾਲ ਅਸਿਸਟੈਂਟ ਹੈ, ਉਹ ਇੱਥੇ ਜਿਹੜੀ ਮੈਡੀਕਲ ਚੈੱਕਅਪ ਵੀ ਕਰਨਗੇ ਔਰ ਜਿਨ੍ਹਾਂ ਜਿਨ੍ਹਾਂ ਨੂੰ ਕੋਈ ਸਮੱਸਿਆ ਪ੍ਰੋਬਲਮ ਹੈ ਉਹਨਾਂ ਨਾਲ ਦਵਾਈ ਜਿਹੜੀ ਆ ਉਹ ਵੀ ਦਿੱਤੀ ਜਾਏਗੀ।
ਕੀ ਹੜ੍ਹ ਪੀੜਤ ਦੇ ਲੋਕਾਂ ਨੂੰ ਕੀ ਕੀ ਸਮੱਸਿਆ ਆ ਰਹੀ, ਕਿਹੜੀ ਕਿਹੜੀ ਦਵਾਈ ਇੱਥੇ ਜ਼ਿਆਦਾ ਲੱਗ ਰਹੀ ਹੈ?
ਸਮੱਸਿਆ ਮੈਂ ਸਮਝਦਾ ਜੀ ਜਿਹੜੀ ਸਭ ਤੋਂ ਵੱਡਾ ਇਹ ਕਾਰਨ ਜਿਹੜਾ ਉਹ ਪਾਣੀ ਦਾ ਹੈ, ਕਿਉਂਕਿ ਪਾਣੀ ਇਨਫੈਕਟਡ ਹੈ। ਪਾਣੀ ਇਨਫੈਕਟਡ ਹੋਣ ਦੇ ਕਰਕੇ ਪੇਟ ਦੀਆਂ ਜਿਹੜੀਆਂ ਬਿਮਾਰੀਆਂ ਸਭ ਤੋਂ ਜ਼ਿਆਦਾ ਹੈ ਔਰ ਉਹਦੇ ਕਰਕੇ ਨਾਲ ਹੀ ਜਦੋਂ ਪੇਟ ਖਰਾਬ ਹੋਏਗਾ, ਪੇਟ ਦੀ ਬਿਮਾਰੀ ਹੋਏਗੀ, ਉਹਦੇ ਨਾਲ ਹੋਰ 36 ਬਿਮਾਰੀਆਂ ਨਾਲ ਆ ਜਾਂਦੀਆਂ। ਸੋ ਇਹ ਹਜੇ ਕਿਉਂਕਿ ਪਾਣੀ ਉਤਰ ਰਿਹਾ ਹੈ, ਜਦੋਂ ਪਾਣੀ ਪੂਰੀ ਤਰ੍ਹਾਂ ਉਤਰ ਜਾਏਗਾ ਉਸ ਤੋਂ ਬਾਅਦ ਕੀ ਸਮੱਸਿਆ ਆਉਂਦੀਆਂ, ਕੀ ਨੁਕਸਾਨ ਹੋਇਆ, ਸਰੀਰਕ ਤੌਰ ਦੇ ਉੱਤੇ ਕੀ ਸਮੱਸਿਆ ਆਉਂਦੀਆਂ, ਉਹ ਸਮਾਂ ਆਉਣ ਤੇ ਪਤਾ ਲੱਗੇਗਾ। ਪਰ ਇਹ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਜਿੰਨਾ ਪਾਣੀ ਭਰਿਆ ਸੀ, ਜਿੰਨਾ ਮਾਲ ਪਸ਼ੂ ਡੰਗਰ ਦਾ ਨੁਕਸਾਨ ਹੋਇਆ, ਫਸਲ ਦਾ ਨੁਕਸਾਨ ਹੋਇਆ, ਪਿੱਛੋਂ ਪਾਣੀ ਜਿਹੜਾ ਆਇਆ ਉਹਦੇ 'ਚ ਕਿਹੋ ਜਿਹੀ ਇਨਫੈਕਸ਼ਨ ਸੀ, ਇਹ ਸਾਰਾ ਹੁਣ ਅਗਲੇ 4-5 ਦਿਨਾਂ ਦੇ ਵਿੱਚ ਕੀ ਸਿਚੁਏਸ਼ਨ, ਕੀ ਹਾਲਾਤ ਬਣਦੇ ਆ ਉਹ ਪਤਾ ਲੱਗੇਗਾ।
ਜੀ, ਹੜ੍ਹ ਪੀੜਤਾਂ ਨਾਲ ਕਿੱਥੇ ਵੱਖ-ਵੱਖ ਜਥੇਬੰਦੀਆਂ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਹੋਈਆਂ, ਉੱਥੇ ਪੰਜਾਬੀ ਸਿੰਗਰ ਆ ਰਹੇ, ਕਰੋੜਾਂ ਦਾ ਪੈਕੇਜ ਦੇ ਰਹੇ ਨੇ, ਨਾਲ ਬਾਲੀਵੁੱਡ ਵੀ ਪੈਕੇਜ ਦੇ ਰਿਹਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ, ਕਿਉਂਕਿ ਉਹਨਾਂ ਦੇ ਵਿੱਚ ਪੰਜਾਬੀ ਬਲੱਡ ਹੈ, ਪੰਜਾਬੀ ਖੂਨ ਹੈ। ਬੇਸ਼ੱਕ ਉਹ ਕਿਤੇ ਬੰਬੇ ਸ਼ੂਟਿੰਗ ਕਰ ਰਹੇ ਆ, ਕੋਈ ਬਾਲੀਵੁੱਡ 'ਚ ਕਰ ਰਿਹਾ, ਕਿੱਥੇ ਐਕਟਰਸ ਹੈ ਜਾਂ ਸਿੰਗਰ ਹੈ, ਚਾਹੇ ਵਿਦੇਸ਼ਾਂ 'ਚ ਜਾ ਕੇ ਗਾਣੇ ਗਾ ਰਹੇ ਆ, ਪਰ ਉਹਨਾਂ ਦੀਆਂ ਕਿਤੇ ਨਾ ਕਿਤੇ ਜੜ੍ਹਾਂ ਜਿਹੜੀਆਂ ਉਹ ਪੰਜਾਬ ਦੇ ਨਾਲ ਜੁੜੀਆਂ ਹੈ ਔਰ ਪੰਜਾਬ ਦੇ ਨਾਲ ਹਮੇਸ਼ਾ ਹੀ ਉਹਨਾਂ ਨੂੰ ਦਰਦ ਰਿਹਾ ਹੈ। ਜਦੋਂ ਵੀ ਔਖਾ ਸਮਾਂ ਆਇਆ, ਚਾਹੇ ਉਹ ਕਿਸਾਨੀ ਅੰਦੋਲਨ ਸੀ, ਕਿਸਾਨੀ ਅੰਦੋਲਨ ਦੇ ਸਮੇਂ ਵੀ ਜਿੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸਾਨਾਂ ਦੇ ਨਾਲ ਡਟ ਕੇ ਖੜੀ ਸੀ, ਉੱਥੇ ਨਾਲ ਹੀ ਸਿੰਗਰਾਂ ਨੇ ਵੀ ਆਪਣਾ ਖੁੱਲ੍ਹ ਕੇ ਯੋਗਦਾਨ ਜਿਹੜਾ ਉਸ ਸਮੇਂ ਪਾਇਆ। ਔਰ ਹੁਣ ਵੀ ਇਸ ਵੇਲੇ ਵੀ ਚਾਹੇ ਉਹ ਕ੍ਰਿਕਟਰ ਹੋਣ ਯੁਵ ਵਰਲਡ ਵਾਈਡ, ਇਹੋ ਜਿਹੇ ਸਾਰੇ ਹੀ ਪੰਜਾਬੀ ਐਕਟਰ ਐਕਟਰਸ, ਉਹਨਾਂ ਨੇ ਵੀ ਆਪਣਾ ਬਹੁਤ ਵੱਡਾ ਯੋਗਦਾਨ ਜਿਹੜਾ ਉਹ ਅਨਾਉਂਸ ਕੀਤਾ ਹੈ ਕਿ ਉਹ ਕਰਨਗੇ। ਸੋ ਮੈਂ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ।
ਪੰਜਾਬ ਸਰਕਾਰ ਨੂੰ ਕਿੱਦਾਂ ਦੇਖਦੇ ਹੋ ਜੀ, ਹੜ੍ਹ ਪੀੜਤਾਂ ਦੇ ਨਾਲ ਖਲੋਤੇ ਆ ਜਾਂ ਸੋਸ਼ਲ ਮੀਡੀਆ ਤੇ ਵੀ ਬੰਦਾ ਦੇਖਦੇ?
ਦੇਖੋ, ਪੰਜਾਬ ਸਰਕਾਰ ਦਾ ਤੇ ਇਸ ਸਮੇਂ ਜੋ ਸਮੱਸਿਆ ਜੋ ਸਭ ਤੋਂ ਵੱਡੀ ਚੱਲ ਰਹੀ ਹੈ ਕਿ ਸੀਐਮ ਸਾਹਿਬ ਦਾ ਪਤਾ ਨਹੀਂ, ਉਹ ਪਿਛਲੇ 4 ਦਿਨ ਤੋਂ ਹਸਪਤਾਲ ਦੇ ਵਿੱਚ ਐਡਮਿਟ ਹੈ।
ਜਿਹੜੇ ਸੁਪਰ ਸੀਐਮ ਹੈ ਦਿੱਲੀ ਤੋਂ ਆਏ ਆ, ਉਹ ਸੋਸ਼ਲ ਮੀਡੀਆ ਤੱਕ ਸੀਮਤ ਹੈ, ਕਿਉਂਕਿ ਪੰਜਾਬ ਦੇ ਲੋਕ ਮੈਨੂੰ ਨਹੀਂ ਲੱਗਦਾ ਵੀ ਹੁਣ ਉਹ ਕੇਜਰੀਵਾਲ ਨੂੰ ਜਾਂ ਸਿਸੋਦੀਆ ਦੇ ਜੋ ਝੂਠੇ ਵਾਅਦੇ ਸੀ ਉਹਨਾਂ ਦੇ ਉੱਤੇ ਸਟੈਂਡ ਕਰਨਗੇ। ਪਰ ਹਾਂ, ਭਗਵੰਤ ਮਾਨ ਦੇ ਨਾਲ ਜ਼ਰੂਰ ਅੱਜ ਵੀ ਲੋਕਾਂ ਦਾ ਪਿਆਰ ਹੈ, ਪਰ ਭਗਵੰਤ ਮਾਨ ਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ। ਉਸ ਨੂੰ ਕੇਵਲ ਔਰ ਕੇਵਲ ਇੱਕ ਦਰਸ਼ਨੀ ਹਾਥੀ ਦੀ ਤਰ੍ਹਾਂ ਪੇਸ਼ ਕੀਤਾ ਜਾਂਦਾ, ਲੇਕਿਨ ਜੋ ਪਾਵਰਾਂ ਹੈ, ਜੋ ਕੰਮ ਹੈ ਦਫ਼ਤਰਾਂ ਦੇ, ਉਹ ਸਾਰੇ ਦਿੱਲੀ ਵਾਲਿਆਂ ਦੇ ਹੱਥ 'ਚ ਆ। ਸੋ ਮੈਂ ਸਮਝਦਾ ਇਸ ਤਰੀਕੇ ਦੇ ਨਾਲ ਜਿਹੜਾ ਪੰਜਾਬ ਦੇ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਆ। ਇੱਕ ਪੰਜਾਬੀ ਸੀਐਮ ਹੋਵੇ, ਭਗਵੰਤ ਮਾਨ ਸੀਐਮ ਪੰਜਾਬੀ ਹੋਵੇ ਔਰ ਉਹਨੂੰ ਕੰਮ ਨਾ ਕਰਨ ਦਿੱਤਾ ਜਾਵੇ, ਸਾਰੀਆਂ ਪਾਵਰਾਂ ਜਿਹੜੇ ਦਿੱਲੀ ਤੋਂ ਨਕਾਰੇ ਜਾ ਚੁੱਕੇ ਆ, ਦਿੱਲੀ ਵਾਲੇ ਨਕਾਰ ਤੇ ਉਹ ਆਪਣੇ ਹੱਥ 'ਚ ਲੈ ਕੇ ਬੈਠੇ ਹੋਣ, 5 ਸਟਾਰ ਹੋਟਲਾਂ ਦੇ ਵਿੱਚ ਬੁਕਿੰਗ ਕਰਾ ਕੇ ਐਸ਼ੋ ਆਰਾਮ ਕਰ ਰਹੇ ਹੋਣ। ਸੋ ਇਹ ਮੈਂ ਸਮਝਦਾ ਵੀ ਬਹੁਤ
ਸੋਸ਼ਲ ਮੀਡੀਆ ਤੇ ਲਗਾਤਾਰ ਹੀ ਕਿਹਾ ਜਾ ਰਿਹਾ ਵੀ ਅਸੀਂ ਬਹੁਤ ਵਧੀਆ ਕੰਮ ਕੀਤਾ ਹੜ੍ਹ ਪੀੜਤਾਂ ਦੇ ਲਈ, ਆਪਣਾ ਹੈਲੀਕਾਪਟਰ ਤੱਕ ਦੇ ਦਿੱਤਾ।
ਝੂਠ ਇੰਨਾ ਮਾਰੀ ਮਾਰੀ ਜਾਓ।
ਇਹ ਤਾਂ ਹੁਣ ਤੁਸੀਂ ਬਾਪੂ ਜੀ ਨੂੰ ਪੁੱਛ ਸਕਦੇ ਹੋ ਜਾਂ ਪਿੰਡ ਦੀ ਸੰਗਤ ਨੂੰ ਪੁੱਛ ਸਕਦੇ ਹੋ ਵੀ ਕੀ ਕੰਮ ਕੀਤਾ। ਜੇ ਕੰਮ ਕੀਤਾ ਹੁੰਦਾ ਤੇ ਆ ਬੰਨ ਕਿਉਂ ਟੁੱਟਦੇ? ਆ ਜਿਹੜੇ ਬੰਨ ਟੁੱਟ ਗਏ ਆ 1.5 ਸਾਲ ਪਹਿਲਾਂ, ਮਾਧੋਪੁਰ ਵਾਲਾ ਜਿਹੜਾ ਬੰਨ ਸੀ, 1.5 ਸਾਲ ਪਹਿਲਾਂ ਫਾਈਲ ਮੰਗਾਈ ਸੀ ਵੀ ਚੈੱਕ ਕਰੋ ਇਹਦੇ 'ਚ ਕੀ ਮੇਨਟੇਨੈਂਸ ਦੀ ਪ੍ਰੋਬਲਮ ਹੈ, ਕੀ ਆ। 1.5 ਸਾਲ ਤੋਂ ਉਹ ਰਿਪੋਰਟ ਹੀ ਤਿਆਰ ਨਹੀਂ ਹੋਈ, ਜਿਹਦੇ ਕਰਕੇ ਉਹ ਬੰਨ ਵੀ ਟੁੱਟ ਗਿਆ ਤੇ ਜਿਹਦੇ ਕਰਕੇ ਪਾਣੀ ਇੰਨਾ ਪਿੰਡਾਂ ਦੇ ਵਿੱਚ ਆ ਗਿਆ, ਇਹ ਨੁਕਸਾਨ ਹੋ ਗਿਆ। ਤੇ ਕੀ ਕੰਮ ਕੀਤਾ ਉਸ ਮੇਰੇ ਤੋਂ ਜ਼ਿਆਦਾ ਤਾਂ ਤੁਹਾਨੂੰ ਪਿੰਡਾਂ ਵਾਲੇ ਦੱਸ ਸਕਦੇ, ਸਾਰੇ ਇੱਥੇ ਖੜੇ ਆ ਵੀ ਕੀ ਕੰਮ ਹੋਇਆ। ਜੇ ਕੰਮ ਹੋਇਆ ਹੁੰਦਾ ਤੇ ਅੱਜ ਆਹ ਹਾਲਾਤ ਕਿਸੇ ਸੂਰਤ ਦੇ ਵਿੱਚ ਹੀ ਹਾਲਾਤ ਨਾ ਬਣਦੇ।
ਕਈ ਅਹੁਦੇ ਕਹਿ ਰਹੇ ਆ ਕਿ ਬੀਜੇਪੀ ਸਿਆਸਤ ਖੇਡ ਰਹੀ ਹੈ, ਜੇ ਆਣਾ ਵਾ ਤੇ ਵੱਡਾ ਪੈਕੇਜ ਲੈ ਕੇ ਆਵੇ।
ਬਿਲਕੁਲ, ਅਸੀਂ ਇਸ ਗੱਲ ਦੀ ਪੁਰਜੋਰ ਅਪੀਲ ਕਰਦੇ ਹਾਂ ਕੇਂਦਰ ਸਰਕਾਰ ਨੂੰ ਕਿ ਇਸ ਸਮੇਂ ਜਿਹੜੀ ਪੰਜਾਬ ਨੂੰ, ਕਿਉਂਕਿ ਪੰਜਾਬ ਦੀ ਸਰਕਾਰ ਦਾ ਬਿਲਕੁਲ ਖਜ਼ਾਨਾ ਖਾਲੀ ਆ, ਉਹ ਤਨਖਾਹਾਂ ਵੀ ਕਰਜ਼ਾ ਚੁੱਕ ਕੇ ਦੇ ਰਹੇ ਇਸ ਵੇਲੇ, ਤੇ ਇਸ ਵੇਲੇ ਅਗਰ ਬਾਂਹ ਫੜਨੀ ਹੈ ਤੇ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਵੱਡਾ ਰਾਹਤ ਪੈਕੇਜ ਜਿਹੜਾ ਉਹ ਦਿੱਤਾ ਜਾਵੇ, ਤਾਂ ਕਿ ਜੋ ਪੰਜਾਬ ਦੀ ਜੋ ਨੁਕਸਾਨ ਹੋਇਆ, ਜੋ ਫਸਲਾਂ ਦਾ ਨੁਕਸਾਨ ਹੋਇਆ, ਜੋ ਮਕਾਨਾਂ ਦਾ ਨੁਕਸਾਨ ਹੋਇਆ, ਜੋ ਹੋਰ ਜਿੰਨੇ ਵੀ ਨੁਕਸਾਨ ਹੋਏ ਆ ਉਹ ਪੂਰੇ ਹੋ ਸਕਣ। ਇਸ ਲਈ ਵੱਡੇ ਰਾਹਤ ਪੈਕੇਜ ਦੀ ਕੇਂਦਰ ਸਰਕਾਰ ਨੂੰ ਜ਼ਰੂਰ ਅਨਾਉਂਸ ਕਰਨਾ।
ਆਉਣ ਵਾਲੇ ਦਿਨਾਂ 'ਚ ਪੀਐਮ ਸਾਹਿਬ ਪੰਜਾਬ ਆ ਰਹੇ ਨੇ, ਤੁਹਾਡੀ ਜਥੇਬੰਦੀ ਸ਼੍ਰੋਮਣੀ ਦਿੱਲੀ ਪ੍ਰਬੰਧਕ ਕਮੇਟੀ ਵੱਲੋਂ ਮਿਲਿਆ ਜਾਏਗਾ ਉਹਨਾਂ ਨੂੰ, ਜਾਣੂ ਕਰਾਇਆ ਜਾਏਗਾ?
ਦੇਖੋ, ਮੈਂ ਸਮਝਦਾ ਕਿ ਸਾਡੇ ਮਿਲਣ ਨਾਲੋਂ ਜ਼ਿਆਦਾ ਹੈ ਕਿ ਪੰਜਾਬ ਦੀ ਲੋਕ ਜਿਹੜੇ ਇਫੈਕਟਡ ਹੈ ਉਹ ਆਪਣੀ ਦਰਦ ਦੱਸਣ ਵੀ ਸਾਡੇ ਨਾਲ ਆਹ ਵਾਪਰਿਆ ਤੇ ਆਹ ਸਾਨੂੰ ਇਸ ਸਮੇਂ ਲੋੜ ਹੈ। ਲੇਕਿਨ ਆਪਣੇ ਲੈਵਲ ਦੇ ਉੱਤੇ ਅਸੀਂ ਜ਼ਰੂਰ ਇਸ ਗੱਲ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਵੀ, ਚਾਹੇ ਉਹ ਪੀਐਮ ਹੋਣ ਚਾਹੇ ਐਚਐਮ ਹੋਣ, ਉਹਨਾਂ ਦੇ ਨਾਲ ਅਸੀਂ ਵੀ ਆਪਣਾ ਰਾਬਤਾ ਕਾਇਮ ਕਰਕੇ ਪੰਜਾਬ ਦੇ ਲਈ ਮੰਗ ਕਰਾਂਗੇ ਕਿ ਪੰਜਾਬ ਦੇ ਲਈ ਵੱਡਾ ਪੈਕੇਜ ਜਿਹੜਾ ਉਹ ਦਿੱਤਾ ਜਾਏ।
ਹੜ੍ਹ ਪੀੜਤਾਂ ਤੇ ਕਿੱਦਾਂ ਦੇਖਦੇ ਹੋ ਜੀ?
ਹੜ੍ਹ ਪੀੜਤਾਂ ਨੂੰ ਕੀ ਅਪੀਲ ਕਰਦੇ ਹੋ?
ਸਿਆਸਤਬਾਜ਼ੀ ਹੋ ਰਹੀ ਹੈ ਕਿਉਂਕਿ ਹਰ ਇੱਕ ਪਾਰਟੀ ਉੱਥੇ ਆ ਕੇ ਸਿਆਸਤ ਖੇਡ ਰਹੀ ਹੈ।
ਦੇਖੋ, ਇਹ ਟਾਈਮ ਸਿਆਸਤ ਦਾ ਹੈ ਹੀ ਨਹੀਂ। ਇਸ ਵੇਲੇ ਸਿਆਸਤ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਸਿਆਸਤ ਜਦੋਂ ਕੋਈ ਇਲੈਕਸ਼ਨ ਆਵੇ ਉਦੋਂ ਕਰ ਲਓ, ਉਦੋਂ ਵੋਟਾਂ ਮੰਗ ਲਓ, ਇੱਕ ਦੂਜੇ ਤੇ ਬਲੇਮ ਕਰ ਲਓ। ਇਸ ਸਮੇਂ ਤੇ ਮੈਂ ਸਮਝਦਾ ਵੀ ਕੇਵਲ ਸੇਵਾ ਦੀ ਗੱਲ ਹੋਣੀ ਚਾਹੀਦੀ ਆ। ਜੇ ਤੁਸੀਂ ਵਾਕਿਆ ਹੀ ਕਿਸੇ ਦੀ ਮਦਦ ਕਰਨਾ ਚਾਹੁੰਦੇ ਹੋ ਤੇ ਪਾਰਟੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਸੇਵਾ ਕਰੋ, ਜਿਹਨਾਂ ਨੂੰ ਲੋੜ ਹੈ ਉਹਨਾਂ ਦੀ ਸੇਵਾ ਕਰੋ, ਲੇਕਿਨ ਕਿਸੇ ਵੀ ਤਰ੍ਹਾਂ ਦੀ ਪਾਰਟੀ ਸਿਆਸਤ ਜਿਹੜੀ ਆ ਮੈਂ ਸਮਝਦਾ ਉਹ ਇਸ ਸਮੇਂ ਨਹੀਂ ਹੋਣੀ ਚਾਹੀਦੀ।